ਕਿਉਂ ਨਹੀਂ ਇਸ ਪਾਸੇ ਧਿਆਨ ਦੇ ਰਹੇ ਸਿੱਖੀ?
ਜਹੇਦਾਰ ਭੈਣ ਦੇ ਵੀਰ ਆਪਣੇ ਰੰਗ ਲਲੀਆਂ 'ਚ ਲੁੱਝੇ ਆ। ਜਿਹਨੂੰ ਵਧੀਆ ਗੱਡੀ ਮਿਲੀ, ਲੱਖ ਰੁਪਇਆ ਤਨਖਾਹ ਮਿਲਣ ਦੇ, ਆਨੰਦ ਲੈਣ ਦੇ। ਪਹਿਲਾਂ ਹਰਪ੍ਰੀਤ ਵੇਖਿਆ ਨਾ ਤੁਸੀਂ, ਹਰਪ੍ਰੀਤ ਸਿੰਘ ਜਿਹੜਾ ਅਕਾਲ ਜਹੇਦਾਰ ਆ, ਪਹਿਲਾਂ ਉਹ ਕਿੰਨਾ ਮਤਲਬ ਭਗਵਾਨ ਉਹ ਸੁਖਬੀਰ ਬਾਦਲ ਦੇ ਵਿਰੁੱਧ ਕਦੀ ਬੋਲਿਆ ਨਹੀਂ।
ਜੀ ਹਾਂਜੀ ਹਾਂ,
ਅੱਜ ਚੂੰ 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 ਕਰੀ ਤੁਰਿਆ ਜਾਂਦਾ। ਕਿਉਂ ਕਰਦਾ? ਕਿਉਂਕਿ ਜਦੋਂ ਅਗਲਿਆਂ ਨੇ ਢੂੰਗੇ ਤੇ ਲੱਤ ਮਾਰੀ, ਲਾਂਭੇ ਕਰਤਾ, ਉਹਨਾਂ ਦੂਜਾ ਜਹੇਦਾਰ ਬਣਾਤਾ। ਹੁਣ ਇਹ ਜਹੇਦਾਰ ਓਨਾ ਚਿਰ ਬੋਲਣਾ ਜਿੰਨਾ ਚਿਰ ਇਹਨੂੰ ਸੁਖਬੀਰ ਬਾਦਲ ਬੁਲਾਊਗਾ ਬੁਲਾਊਗਾ ਜੋ ਉਹ ਬੁਲਾਊਗਾ ਉਹ ਬੋਲਣਾ, ਜੋ ਬਾਬਾ ਨਾਨਕ ਬੁਲਾ ਰਿਹਾ ਉਹ ਨਹੀਂ ਇਹਨਾਂ ਬੋਲਣਾ।
ਬੁਲਾਊਗਾ।
ਜਿੱਦਾਂ ਚਿਰ ਅਕਾਲ ਤਖਤ ਦਾ ਜਹੇਦਾਰ ਨਿਸ਼ਕਾਮ ਸੇਵਾਦਾਰ ਬਿਨਾਂ ਤਨਖਾਹ ਵਾਲਾ ਨਹੀਂ ਨਾ ਆਉਂਦਾ, ਓਨਾ ਚਿਰ ਇਸ ਪੰਥ ਦਾ ਭਲਾ ਨਹੀਂ ਹੋਣਾ ਕਦੇ ਵੀ। ਨਿਹੰਗ ਸਿੰਘ ਚਾਹੀਦਾ ਉਹ ਜਿਹੜਾ ਨਿਸ਼ਕਾਮ ਸੇਵਾਦਾਰ ਹੋਵੇ, ਨਿਲੰਬਰਧਾਰੀ ਖਾਲਸਾ ਹੋਵੇ, ਨੀਲਾ ਬਾਣਾ ਧਾਰਨ ਕੀਤਾ ਹੋਵੇ, ਨਿਤਨੇਮ ਦਾ ਪੱਕਾ ਹੋਵੇ, ਆਪਣੇ ਘਰ ਬਾਹਰ ਨੂੰ ਤਿਆਗ ਕੇ ਉੱਥੇ ਬਵੇ ਚੌਂਕੜਾ ਮਾਰ ਕੇ। ਜਿਹਦਾ ਅਕਾਲੀ ਬਾਬਾ ਫੂਲਾ ਸਿੰਘ ਪੰਦਰਾਂ ਸੌ ਅਕਾਲੀਆਂ ਨੂੰ ਲੈ ਕੇ ਉੱਥੇ ਬਹਿੰਦਾ ਸੀ।
ਬੈਠ।
ਜਦੋਂ ਪੰਥ ਤੇ ਭੀੜ ਬਣਦੀ, ਪੰਦਰਾਂ ਸੌ ਅਕਾਲੀ ਤੇਗਾਂ ਬੇਮਿਆਨ ਕਰਕੇ ਅਕਾਲ ਤਖਤ ਸਾਹਿਬ ਖੜ ਕੇ ਅਰਦਾਸਾਂ ਕਰਕੇ ਪੰਜ ਕਾਰੇ ਛੱਡ ਕੇ ਤੇ ਤੁਰਦੇ ਮੈਦਾਨੇ ਜੰਗ ਵੱਲ ਨੂੰ ਤੇ ਫਤਿਹ ਹੁੰਦੀ। ਅੱਜ।